ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਕੱਲ ਮਾਨਸਿਕ ਯੋਗਤਾ ਦਾ ਚਾਲੀ ਨੰਬਰ ਦਾ ਟੈਸਟ ਹੈ ਜਿਹੜਾ ਪਾਇਆ ਗਿਆ ਸੀ ਆਰ ਪੰਜ ਸੌ ਬਾਈ। ਬੇਟਾ, ਉਹ ਆਪਾਂ ਟੈਸਟ ਜਿਹੜਾ ਹੈਗਾ ਆ ਉਹਦਾ ਸੋਲੂਸ਼ਨ ਕਰਨ ਲੱਗੇ ਆ। ਤਾਂ ਬੇਟਾ, ਤੁਹਾਨੂੰ ਦੱਸਿਆ ਸੀਗਾ ਵੀ ਪੱਕੇ ਪੇਪਰ ਦੇ ਵਿੱਚ ਵੀ ਬਿਲਕੁਲ ਇਸੇ ਤਰ੍ਹਾਂ ਦਾ ਟੈਸਟ ਹੀ ਆਉਣਾ ਆ। ਚਾਲੀ ਸਵਾਲ ਆਣਗੇ ਬੇਟਾ, ਚਾਰ ਚਾਰ ਨੰਬਰਾਂ ਦਾ ਇੱਕ ਇੱਕ ਭਾਗ ਹੋਊਗਾ, ਦਸ ਭਾਗਾਂ ਦੇ ਵਿੱਚ ਆਊਗਾ ਪੇਪਰ ਇਹ, ਠੀਕ ਹੈ ਬੇਟਾ। ਤਾਂ ਆਪਾਂ ਪਹਿਲਾ ਭਾਗ ਕਰਦੇ ਹਾਂ ਆਰ ਪੰਜ ਸੌ ਬਾਈ ਟੈਸਟ ਦਾ। ਤਾਂ ਬੇਟਾ, ਇਹਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਵੀ ਪ੍ਰਸ਼ਨ ਸੰਖਿਆ ਇੱਕ ਤੋਂ ਚਾਰ ਵਿੱਚ ਚਾਰ ਚਿੱਤਰ ਦਰਸਾਏ ਗਏ ਹਨ। ਇਹਨਾਂ ਵਿੱਚੋਂ ਤਿੰਨ ਚਿੱਤਰ ਕਿਸੇ ਨਾ ਕਿਸੇ ਢੰਗ ਨਾਲ ਇੱਕੋ ਜਿਹੇ ਹਨ, ਜਦਕਿ ਇੱਕ ਚਿੱਤਰ ਹੋਰਨਾਂ ਤੋਂ ਅਲੱਗ ਹੈ। ਹੋਰਨਾਂ ਤੋਂ ਅਲੱਗ ਚਿੱਤਰ ਦੀ ਚੋਣ ਕਰੋ। ਆਪਣੇ ਉੱਤਰ ਨੂੰ ਦਰਸਾਉਣ ਲਈ O M R ਉੱਤਰ ਪੁਸਤਿਕਾ ਵਿੱਚ ਪ੍ਰਸ਼ਨ ਦੀ ਸੰਗਤ ਸੰਖਿਆ ਦੇ ਸਾਹਮਣੇ ਵਾਲੇ ਘੇਰੇ ਨੂੰ ਕਾਲਾ ਕਰੋ। ਤਾਂ ਬੇਟਾ, ਧਿਆਨ ਨਾਲ ਇਹ ਪਹਿਲਾ ਸਵਾਲ ਦੇਖੋ, ਇਹਦੇ ਵਿੱਚ ਕੀ ਕਹਿੰਦਾ ਪਿਆ ਆ। ਬੇਟਾ, ਪ੍ਰੋਬਲਮ ਫਿਗਰ ਬਣੀ ਆ, ਬਣੇ ਹੋਏ ਆ ਚਾਰ ਚਿੱਤਰ, ਇਹਨਾਂ ਚੋਂ ਆਪਾਂ ਅਲੱਗ ਚਿੱਤਰ ਦੱਸਣਾ ਆ, ਠੀਕ ਹੈ। ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਆ ਤਾਂ ਆ ਵੀ ਛੇ ਭੁਜ ਆ, ਵੀ ਛੇ ਭੁਜ ਆ, ਵੀ ਛੇ ਭੁਜ ਆ, ਪਰ ਬੇਟਾ ਇਹਦੇ ਵਿੱਚ ਇਹਨਾਂ ਚੋਂ ਇੱਕ ਆਹ ਦੇਖੋ, ਆਹ ਸਾਰੇ ਸੈਂਟਰ ਦੇ ਵਿੱਚ ਇਹਨੇ ਲਾਈਆਂ ਹੋਈਆਂ ਲਾਈਨਾਂ ਜਾਂ ਵਿਕਰਨ ਲਾਇਆ ਹੋਇਆ ਇੱਕ, ਹੈ ਨਾ, ਆਹ ਸਾਈਡ ਦੇ ਉੱਤੇ ਹੈਗਾ ਆ, ਠੀਕ ਹੈ। ਇਹ ਅੱਧ ਦੇ ਵਿਚਾਲੇ ਨਹੀਂ ਹੈਗਾ, ਇਸ ਕਰਕੇ ਸੀ ਵਨ ਆ ਜਿਹੜਾ ਉਹ ਅਲੱਗ ਆ ਇਹਨਾਂ ਨਾਲੋਂ, ਔਡ ਹੈਗਾ। ਇਹਨੂੰ ਆਪਾਂ ਸੀ ਵਨ ਨੂੰ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਦੋ। ਸਵਾਲ ਨੰਬਰ ਦੋ ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ, ਤਾਂ ਬੇਟਾ ਕੁਝ ਦਿਖ ਰਿਹਾ ਹੈ ਇਹਦੇ ਵਿੱਚ। ਆਹ ਜਦੋਂ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਬੇਟਾ, ਤਾਂ ਇਹਦੇ ਵਿੱਚ ਆ ਵੀ ਬੇਟਾ ਆਹ ਸਮਾਈਲੀ ਹੈ, ਹਨਾ। ਆਹ ਜਿਹੜਾ ਇਸ ਤਰ੍ਹਾਂ ਦਾ ਚੱਕਰ ਲੱਗਿਆ ਹੁੰਦਾ, ਇਹ ਹੱਸਦਾ ਹੋਇਆ ਚਿਹਰਾ, ਚਿਹਰੇ ਨੂੰ ਰਿਪਰੈਜ਼ੈਂਟ ਕਰਦਾ, ਸਮਾਈਲੀ ਨੂੰ ਰਿਪਰੈਜ਼ੈਂਟ ਕਰਦਾ। ਆ ਜਿਹੜਾ ਇੰਜ ਹੈ, ਇਹ ਉਦਾਸ ਚਿਹਰੇ ਨੂੰ ਰਿਪਰੈਜ਼ੈਂਟ ਕਰਦਾ। ਇਸ ਕਰਕੇ ਬੀ ਵਨ ਆ ਜਿਹੜਾ ਔਡ ਹੈਗਾ, ਬੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤਿੰਨ। ਸਵਾਲ ਨੰਬਰ ਤਿੰਨ ਦੇ ਵਿੱਚ ਧਿਆਨ ਦੇ ਨਾਲ ਆਬਜ਼ਰਵ ਕਰੋ ਕੀ ਕਹਿੰਦਾ ਪਿਆ। ਤਾਂ ਜਦੋਂ ਬੇਟਾ ਅਸੀਂ ਆ ਇੱਕੋ ਜਿਹੇ ਡਿਜ਼ਾਈਨ ਬਣੇ ਹੋਏ ਆ, ਐਰੋ ਦਾ ਮੂੰਹ ਇੱਕ ਐ ਨੂੰ ਆ, ਇੱਕ ਥੱਲੇ ਨੂੰ ਆ, ਠੀਕ ਹੈ। ਤਾਂ ਇਹਦੇ ਵਿੱਚ ਬੇਟਾ ਐਰੋ ਦਾ ਮੂੰਹ ਜਿਹੜਾ ਇੱਕ ਐ ਨੂੰ ਆ, ਇੱਕ ਉੱਪਰ ਨੂੰ ਆ। ਇਹਦੇ ਵਿੱਚ ਦੇਖੋ, ਹੈ ਨਾ। ਹਾਂ, ਤਾਂ ਫਿਰ ਆਪਾਂ ਦੇਖਦੇ ਤਾਂ ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਤਾਂ ਬਾਕੀ ਸਾਰਿਆਂ ਦੇ ਵਿੱਚ ਤੀਰ ਹੈ ਜਿਹੜੇ ਇੱਕ ਦੂਜੇ ਤੇ ਬੇਟਾ ਨੱਬੇ ਡਿਗਰੀ ਦੇ ਉੱਤੇ ਆਉਂਦੇ ਪਏ ਆ, ਠੀਕ ਹੈ। ਜਦੋਂ ਕਿ ਆਹ ਤੀਰ ਹੈ ਜਿਹੜੇ ਪੈਰਲਲ ਚੱਲ ਰਹੇ ਆ, ਇੱਕ ਦੂਜੇ ਦੇ ਉੱਤੇ ਨੱਬੇ ਡਿਗਰੀ ਤੇ ਆ ਕੇ ਨਹੀਂ ਮਿਲਣਗੇ, ਠੀਕ ਹੈ ਬੇਟਾ। ਬਸ ਇਹੀ ਇਹਦੇ ਵਿੱਚ ਅਲੱਗ ਹੈਗਾ ਡੀ ਵਨ। ਡੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਇਹ ਬੇਟਾ ਆਬਜ਼ਰਵੇਸ਼ਨ ਦੇ ਨਾਲ ਹੀ ਸਾਨੂੰ ਆਊਗਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚਾਰ। ਸਵਾਲ ਨੰਬਰ ਚਾਰ ਨੂੰ ਧਿਆਨ ਦੇ ਨਾਲ ਦੇਖੋ ਤੁਸੀਂ, ਤਾਂ ਇਹਦੇ ਵਿੱਚ ਦੇਖਦੇ ਆ ਵੀ ਆਹ ਬੇਟਾ ਆਕ੍ਰਿਤੀ ਬਣੀ ਹੋਈ ਹੈ, ਹਨਾ।
ਤਾਂ ਜਦੋਂ ਅਸੀਂ ਬੇਟਾ ਧਿਆਨ ਦੇ ਨਾਲ ਆਬਜ਼ਰਵ ਕਰਦੇ ਆ, ਆਹ ਬੇਟਾ ਟ੍ਰਾਇੰਗਲ ਤੇ ਚੱਕਰ ਹੈਗਾ, ਟ੍ਰਾਇੰਗਲ ਤੇ ਚੱਕਰ ਦੋਵਾਂ ਦੇ ਕਾਮਨ ਏਰੀਏ ਦੇ ਵਿੱਚ ਆ ਡਾਟ ਹੈਗਾ। ਇੱਥੇ ਵੀ ਕਾਮਨ ਏਰੀਏ ਦੇ ਵਿੱਚ ਡਾਟ ਹੈਗਾ, ਇੱਥੇ ਵੀ ਦੋਵਾਂ ਦੇ ਕਾਮਨ ਜਿਹੜਾ ਸਾਂਝਾ ਖੇਤਰ ਆ ਉੱਥੇ ਡਾਟ ਆ, ਪਰ ਇੱਥੇ ਆ ਡਾਟ ਆ ਸਿਰਫ ਚੱਕਰ ਦੇ ਵਿੱਚ ਹੈਗਾ ਹੈ, ਠੀਕ ਹੈ ਬੇਟਾ। ਤਾਂ ਇਸ ਕਰਕੇ B one ਆ ਜਿਹੜਾ ਚੌਥੇ ਦਾ ਸਾਡਾ ਔਡ ਹੈਗਾ ਆ, B one ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ। ਹਾਂ ਬੇਟਾ, ਤਾਂ ਇਹ ਸੀਗਾ ਸਵਾਲ ਨੰਬਰ ਚਾਰ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਦੇਖਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।